ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਅਗਲੀ ਮੀਟਿੰਗ ਮੈਂ ਕਹਿੰਦਾ ਸੀ ਸੀਰ ਵਾਲਿਆਂ ਨੇ ਆਉਣਾ ਹੈ, ਮਾੜਾ ਪੁੱਛੀਏ ਨਵਦੀਪ ਜੀ। ਦੋ ਮਿੰਟ ਹੋਰ ਜੀ, ਨਵਦੀਪ ਜੀ ਨੂੰ ਆਪਾਂ ਪੁੱਛ ਲਈਏ।
ਖਤਮ ਕਰੀਏ ਵੀਡੀਓ, ਸਾਰੇ ਚੈਨਲ ਨੂੰ ਦੇ ਦਾਂਗੇ ਮੇਰੇ ਤੇ। ਨਾ ਨਾ,
ਇੱਕ ਵਾਰੀ ਉਹ ਪਾਣੀ ਬਾਰੇ ਜ਼ਰੂਰ ਦੁਬਾਰਾ ਬੋਲ ਦਿਓ ਕਿ ਆਪਣੇ ਸਾਰੇ ਭਰਾਵਾਂ ਨੂੰ ਪਤਾ ਲੱਗੇ। ਇੱਕ ਜਾਨ ਦੀ ਅਪੀਲ ਕਰੋ ਸਾਰਿਆਂ ਨੂੰ।
ਨੇੜੇ ਰੱਖੀ।
ਅੱਛਾ, ਮੈਂ ਬੋਲਦਾ ਹਾਂ ਕਿ ਤੁਸੀਂ
ਹਾਂ, ਸੁਬਾ ਮੇਰੇ ਹਾਂ, ਫੋਟੋ ਵੀ ਲੈਣਾ ਹੈ।
ਅੱਜ ਜੋ ਮਿਸ਼ਨ ਗ੍ਰੀਨ ਬਾਰੇ ਤੁਸੀਂ ਇਕੱਠੇ ਹੋਏ ਹੋ, ਉਹਦੇ ਬਾਰੇ ਕੀ ਵਿਚਾਰ ਰੱਖੋਗੇ?
ਕੋਟਕਪੂਰੇ ਦੇ ਸੁਹਿਰਦ ਲੋਕ ਅੱਜ ਇਕੱਠੇ ਹੋਏ ਆ, ਜਿਨ੍ਹਾਂ ਨੇ ਪਲਾਨ ਕੀਤਾ ਵੀ ਕੋਟਕਪੂਰੇ ਦੇ ਵਿੱਚ ਜਿਹੜੀ ਪਲਾਂਟੇਸ਼ਨਸ ਦੀ ਕਮੀ ਹੈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਝ ਦੇ ਕੇ ਜਾਣਾ ਹੈ ਤਾਂ ਉਹ ਪਲਾਂਟੇਸ਼ਨ ਹੀ ਹੈ, ਵਾਤਾਵਰਨ ਹੀ ਹੈ। ਸੋ ਉਹਦੇ ਸੰਬੰਧ ਵਿੱਚ ਅੱਜ ਮੀਟਿੰਗ ਕੀਤੀ ਸੀ। ਬੜੇ ਵਧੀਆ ਵਿਚਾਰ, ਵਧੀਆ ਸੁਝਾਰੂ ਜਿਹੜੇ ਸੁਝਾਅ ਸਾਨੂੰ ਮਿਲੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਲਗਾਤਾਰ ਮੁਹਿੰਮ ਚੱਲੇਗੀ ਜਿਹੜੀ ਸਤੰਬਰ ਦੇ ਮਹੀਨੇ ਤੱਕ ਚੱਲੇਗੀ, ਜਿਹਦੇ ਵਿੱਚ ਅਲੱਗ-ਅਲੱਗ ਸਰਕਾਰੀ, ਗੈਰ ਸਰਕਾਰੀ ਖਾਲੀ ਜਗ੍ਹਾ ਜਿਹੜੀਆਂ ਪਈਆਂ ਨੇ, ਉੱਥੇ ਪਲਾਂਟੇਸ਼ਨਸ ਕੀਤੀ ਜਾਊਗੀ ਤਾਂ ਜੋ ਐਨਵਾਇਰਮੈਂਟ ਨੂੰ ਸੌਖਾ ਔਰ ਵਧੀਆ ਬਣਾਇਆ ਜਾ ਸਕੇ।
ਹੋਰ ਕਿੰਨਾ ਮਿਸ਼ਨ ਹੈ ਜੀ ਤੁਹਾਡਾ ਬੂਟੇ ਲਗਾਉਣ ਦਾ?
ਇੱਥੇ ਗਿਣਤੀ ਮਿੰਤੀ ਤਾਂ ਨਹੀਂ ਪਾਵਾਂਗੇ ਜੀ, ਪਰ ਜਿੰਨੇ ਵੀ ਲਾਵਾਂਗੇ ਉਹਨਾਂ ਨੂੰ ਸਾਰਿਆਂ ਨੂੰ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਜਿਹੜੀ ਇੱਕ ਕਮੇਟੀ ਬਣੂਗੀ, ਜਿਹੜੀ ਜਗ੍ਹਾ ਲੋਕੈਲਿਟੀ ਕਰੂਗੀ, ਖਾਲੀ ਥਾਵਾਂ ਭਾਲੂਗੀ ਔਰ ਖਾਲੀ ਥਾਵਾਂ ਭਾਲਣ ਤੋਂ ਬਾਅਦ ਉਹਦੇ ਵਿੱਚ ਜਿਹੜੀ ਪਲਾਂਟੇਸ਼ਨ ਕੀਤੀ ਜਾਊਗੀ ਵਿਦ ਟਰੀ ਗਾਰਡ। ਜਿਹੜੀਆਂ ਸਰਕਾਰ ਦੀਆਂ ਜਗ੍ਹਾ ਹੈਗੀਆਂ ਹੋਣਗੀਆਂ, ਟਰੀ ਗਾਰਡ ਲਾਉਣ ਤੋਂ ਬਾਅਦ ਹੀ ਜਿਹੜੀ ਔਰ ਪ੍ਰੋਪਰ ਉਹਦੇ ਲਈ ਪਾਣੀ ਪਾਉਣ ਲਈ ਵੀ ਜਿਹੜਾ ਸੇਵਾਦਾਰਾਂ ਦਾ ਪ੍ਰਬੰਧ ਕੀਤਾ ਜਾਊ ਤਾਂ ਜੋ ਬੂਟੇ ਜਿਹੜੇ ਵਧੀਆ ਤਰੀਕੇ ਨਾਲ ਚਲਾਏ ਜਾ ਸਕਣ।
ਕੀ ਨਾਮ ਹੈ ਜੀ ਤੁਹਾਡਾ?
ਮਾਈਸੈਲਫ ਰਾਜ ਅਗਰਵਾਲ ਜੀ।
ਕੀ ਮਿਸ਼ਨ ਹੈ ਜੀ ਅੱਜ ਤੁਹਾਡਾ ਹਰਿਆਲੀ ਬਾਰੇ?
ਬਸ ਸਰ, ਪਿਛਲੇ ਕੁਝ ਸਮੇਂ ਦੇ ਦੌਰਾਨ ਜੋ ਆਪਾਂ ਗਰਮੀ ਦਾ ਮਾਹੌਲ ਦੇਖਿਆ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਖੁਦ ਹੀ ਜ਼ਿੰਮੇਵਾਰ ਹਾਂ, ਕਿਉਂਕਿ ਰੈਗੂਲਰ ਪੇੜਸ ਨੂੰ ਕੱਟਣਾ ਔਰ ਪੌਦਾ ਰੋਪਣ ਵੱਲ ਧਿਆਨ ਨਾ ਦੇਣਾ, ਪੇੜਾਂ ਨੂੰ ਪਾਲਣ ਵੱਲ ਨੂੰ ਧਿਆਨ ਨਾ ਦੇਣਾ, ਪਰਿਆਵਰਨ ਦਾ ਨੁਕਸਾਨ ਕਰਨ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤਾਂ ਸਭ ਤੋਂ ਵੱਡੀ ਗਲਤੀ ਸ਼ਾਇਦ ਸਾਡੀ ਹੈ। ਆਪਾਂ ਕੋਸ਼ਿਸ਼ ਕੀਤੀ ਹੈ ਵੀ ਸਾਰੇ ਜਿੰਨੀਆਂ ਵੀ ਐਨ ਜੀ ਓਜ਼ ਨੇ ਕੋਟਕਪੂਰਾ ਦੀਆਂ, ਇਕੱਠੀਆਂ ਹੋ ਕੇ ਇੱਕ ਇੱਦਾਂ ਦਾ ਪਲੇਟਫਾਰਮ ਤਿਆਰ ਕਰੀਏ, ਉੱਥੇ ਤੇਰ ਮੇਰ ਕੋਈ ਨਾ ਹੋਵੇ। ਉੱਥੇ ਸਿਰਫ ਇੱਕੋ ਚੀਜ਼ ਹੋਣੀ ਚਾਹੀਦੀ ਹੈ, ਜਿਹੜੇ ਪੌਦੇ ਲੱਗੇ ਹੋਏ ਹੈ, ਲੱਗ ਚੁੱਕੇ ਹੈ ਜਾਂ ਲਗਾਉਣੇ ਹੈ, ਉਹਨਾਂ ਕੰਟੀਨਿਊ ਪਾਣੀ, ਉਹਨਾਂ ਦੀ ਦੇਖਭਾਲ ਕਰਕੇ ਪੇੜ ਤੱਕ ਕਿਵੇਂ ਲੈ ਕੇ ਜਾਣਾ ਹੈ। ਇਸ ਪਰਿਆਵਰਨ ਨੂੰ ਬਣਾਉਣ ਲਈ ਇੱਕ ਛੋਟਾ ਜਿਹਾ ਕਦਮ ਹੈ ਜੋ ਅ, ਇਸ ਲਈ ਅਸੀਂ ਤਿਆਰ ਕਰ ਰਹੇ ਹਾਂ ਔਰ ਪ੍ਰਮਾਤਮਾ ਨੇ ਚਾਹਿਆ ਤਾਂ ਬੜੀ ਜਲਦੀ ਕੋਟਕਪੂਰੇ ਨੂੰ ਹਰਾ ਭਰਿਆ ਬਣਾਉਣ 'ਚ ਇਹ ਸਾਰੇ ਭਰਾਵਾਂ ਦੇ ਨਾਲ ਰਲ ਕੇ ਅਸੀਂ ਜਿੰਨਾ ਹੋ ਸਕੇਗਾ ਸਹਿਯੋਗ।
ਜੋ ਤਾਪਮਾਨ ਵੱਧ ਰਿਹਾ, ਉਹ ਦਰਖਤਾਂ ਦੇ ਕਾਰਨ ਹੀ ਵੱਧ ਰਿਹਾ ਵੀ ਦਰਖਤਾਂ
ਡੈਫੀਨੇਟਲੀ ਵੱਧ ਰਿਹਾ ਸਰ, ਡੈਫੀਨੇਟਲੀ ਵੱਧ ਰਿਹਾ। ਜਿਵੇਂ ਜਿਵੇਂ ਅਸੀਂ ਪੇੜ ਕੱਟ ਰਹੇ ਹਾਂ, ਪੇੜਾਂ ਨੇ ਆਕਸੀਜਨ ਵੀ ਦੇਣੀ ਹੈ। ਆਪਾਂ ਨਿੰਮ ਦੀ ਗੱਲ ਕਰ ਰਹੀਏ, ਨਿੰਮ ਦੇ ਥੱਲੇ ਚਾਰ ਡਿਗਰੀ ਤੱਕ ਟੈਂਪਰੇਚਰ ਘਟ ਜਾਂਦਾ ਜੀ ਨਾਰਮਲ ਦੇ ਨਾਲੋਂ, ਔਰ ਅਗਰ ਇਦਾਂ ਦੇ ਪੇੜ ਲਗਾਤਾਰ ਲੱਗੇ ਹੋਣ, ਆਸ-ਪਾਸ ਲੱਗੇ ਹੋਣ, ਤਾਂ ਕਿਤੇ ਨਾ ਕਿਤੇ ਟੈਂਪਰੇਚਰ ਘੱਟ ਹੋਊਗਾ, ਬਿਲਕੁਲ ਹੋਊਗਾ।
ਠੀਕ।
ਧੰਨਵਾਦ।
ਸਰ, ਜੋ ਅੱਜ ਮਿਸ਼ਨ ਹਰਿਆਲੀ ਦਾ ਇੱਥੇ ਇਕੱਠ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਬਹੁਤ ਵਧੀਆ ਲੱਗਾ ਜੀ। ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਥੜੇ ਤੇ ਅੱਜ ਬਹੁਤ ਸਾਰੇ ਕੋਟਕਪੂਰਾ ਨਾਲ ਸੰਬੰਧਿਤ, ਫਰੀਦਕੋਟ ਨਾਲ ਸੰਬੰਧਿਤ ਬਹੁਤ ਸਾਰੇ ਸਮਾਜ ਸੇਵੀ ਲੋਕ ਆਏ ਨੇ, ਜਿਹੜੇ ਇਸ ਵਾਤਾਵਰਨ ਨੂੰ ਜਿਸ ਤੋਂ ਸਾਰੇ ਲੋਕ ਚਿੰਤਤ ਨੇ, ਪੂਰਾ ਵਰਲਡ ਚਿੰਤਤ ਹੈ ਕਿ ਇੰਨਾ ਗਰਮੀ ਇੰਡੀਆ ਦੇ ਵਿੱਚ ਹੋ ਰਹੀ ਹੈ ਔਰ ਪੰਜਾਬ 'ਚ ਹੋ ਰਹੀ ਹੈ, ਜਿਹੜਾ ਆਉਣ ਵਾਲੇ ਸਮੇਂ 'ਚ ਸਾਨੂੰ ਸਾਹ ਲੈਣਾ ਔਖਾ ਹੋ ਜਾਣਾ, ਸਾਡੀਆਂ ਬਰਸਾਤਾਂ ਘੱਟ ਪੈਣਗੀਆਂ, ਇਸ ਲਈ ਸਾਰੇ ਚਿੰਤਤ ਨੇ। ਸੋ ਸਾਰੇ ਲੋਕਾਂ ਨੇ ਕੋਸ਼ਿਸ਼ ਕੀਤੀ ਆਪਣੇ ਵਿਊ ਦੇ ਕੇ ਕਿ ਅਸੀਂ ਕਿਵੇਂ ਹਰਾ ਭਰਾ ਰੱਖਾਂਗੇ ਔਰ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੇ ਵੀ ਕਿਹਾ ਵੀ ਅਸੀਂ ਇੱਕੀ ਹਜ਼ਾਰ ਜਾਂ ਗਿਆਰਾਂ ਹਜ਼ਾਰ ਜਿੰਨੇ ਵੱਧ ਤੋਂ ਵੱਧ ਬੂਟੇ ਲਾ ਸਕਦੇ ਲਾਵਾਂਗੇ। ਅਸੀਂ ਆਪਣਾ ਯੋਗਦਾਨ ਵੀ ਜਿੰਨਾ ਵੀ ਵੱਧ ਤੋਂ ਵੱਧ ਪਾ ਸਕਦੇ, ਐਗਰੀ- ਅਹ ਆਪਣੇ ਟਰੀ ਗਾਰਡ ਹੋਣ ਚਾਹੇ ਕੋਈ ਹੋਰ ਪਾਣੀ ਦੇਣ ਵਾਲੀਆਂ ਅਹ, ਮਸ਼ੀਨਾਂ ਵਗੈਰਾ ਹੋਣ, ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਤੋਂ ਉਪਲਬਧ ਕਰਾਈਏ ਤਾਂ ਜੋ ਬੂਟੇ ਸੁੱਕਣ ਨਾ। ਸੋ ਅੱਜ ਇਹੀ ਮੈਸੇਜ, ਸਾਰੇ ਰਲ ਮਿਲ ਕੇ ਇਸ ਪੰਜਾਬ ਨੂੰ, ਇਸ ਧਰਤੀ ਨੂੰ ਹਰਾ ਭਰਾ ਬਣਾਉਣ ਲਈ ਯੋਗਦਾਨ ਪਾਈਏ। ਸੋ ਬਹੁਤ ਵਧੀਆ ਸਾਰਿਆਂ ਦਾ ਉਪਰਾਲਾ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰਕਾਰ ਵੱਲੋਂ ਜਿਹੜੇ ਬੂਟੇ ਕੱਟੇ ਜਾਂਦੇ ਆ, ਉਹਨਾਂ ਦੀ ਥਾਂ ਤੇ ਨਵੇਂ ਬੂਟੇ ਨਹੀਂ ਲਗਾਏ ਜਾਂਦੇ। ਅਸੀਂ ਦੇਖਣ ਚ ਆਇਆ ਕਿ ਬਹੁਤ ਸਾਰੀਆਂ ਟਰਾਲੀਆਂ ਕੋਟਕਪੂਰਾ ਮੰਡੀ ਦੇ ਵਿੱਚ ਵਿਕਣ ਵਾਸਤੇ ਆਉਂਦੀਆਂ, ਕਰੀਬ ਢਾਈ ਸੌ ਤੋਂ ਤਿੰਨ ਸੌ ਟਰਾਲੀ ਡੇਲੀ ਵਿਕਦੀ ਹੈ। ਉਹਨਾਂ ਦੀ ਥਾਂ ਤੇ ਜਿਹੜਾ ਨਵਾਂ ਬੂਟਾ ਨਹੀਂ ਲੱਗ ਰਿਹਾ, ਉਹਦੇ ਵਾਸਤੇ ਆਕਸੀਜਨ ਦੀ ਬੜੀ ਘਾਟ ਆ ਰਹੀ ਹੈ। ਬਹੁਤ ਲੋਕ ਤੰਗ ਹੈ, ਏਸੀ ਲਾਉਣਾ ਇੱਕ ਮਜਬੂਰੀ ਬਣ ਗਈ ਹੈ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਜੀ, ਅਸੀਂ ਤਾਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਸਾਰਿਆਂ ਵੱਲੋਂ ਇਹੀ ਆ, ਮਹਿੰਦੀ ਹੱਥਾਂ 'ਚ ਬੈਠੇ ਸਾਰੇ ਅਖਬਾਰਾਂ 'ਚ ਨਿਊਜ਼ ਦਿੰਦੇ ਆ ਵੀ ਸਰਕਾਰ ਨੂੰ ਵੀ ਅਪੀਲ ਕਰਦੇ ਆ ਲਿਖਤੀ ਤੌਰ ਤੇ ਵੀ ਜਿੰਨੀ ਸਰਕਾਰ ਅ, ਦਰਖਤ ਵੱਢ ਰਹੀ ਆ, ਉਹ ਇਹ ਪਰਮਾਨੈਂਟ ਲੋਕਾਂ ਨੂੰ ਵਿਸ਼ਵਾਸ ਦਿਵਾਵੇ, ਉਸ ਤੋਂ ਦਸ ਗੁਣਾ ਵੱਧ ਲਾਏ ਜਾਣਗੇ। ਸੋ ਇਹ ਸਰਕਾਰ ਨੂੰ ਅਸੀਂ ਬੇਨਤੀ ਕਰ ਸਕਦੇ, ਕਰਨਾ ਤਾਂ ਸਰਕਾਰ ਨੇ ਆ, ਹੁਣ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਈ ਕਿ ਸਰਕਾਰ ਜਿੰਨੇ ਦਰਖਤ ਵੱਢਦੀ ਉਸ ਤੋਂ ਦਸ ਗੁਣਾ ਵੱਧ ਜ਼ਰੂਰ ਲਾਵੇ।
ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅ, ਬਿਲਕੁਲ ਇਹੀ ਹੈ ਵੀ ਇਹਨਾਂ ਬੇਨਤੀ ਕਰਦੇ ਆ, ਜਿਵੇਂ ਸਾਰੇ ਲੋਕ ਅਸੀਂ ਜੁੜ ਕੇ ਕੰਮ ਕਰ ਰਹੇ ਆ, ਬਹੁਤ ਸਾਰੇ ਲੋਕ ਜਿਹੜੇ ਬੂਟਿਆਂ ਨੂੰ ਤੋੜ ਦਿੰਦੇ ਆ ਜਾਂ ਪਾਣੀ ਨਹੀਂ ਪਾਉਣਾ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ। ਸੋ ਲੋਕਾਂ ਨੂੰ ਅਪੀਲ ਆ ਵੀ ਤੁਹਾਡੇ ਲਈ, ਸਾਡੇ ਸਾਰਿਆਂ ਲਈ ਇਹ ਬੂਟੇ ਲੱਗ ਰਹੇ ਆ। ਸੋ ਜੇਕਰ ਬੂਟਾ ਲਾ ਨਹੀਂ ਸਕਦੇ ਤਾਂ ਉਹਨੂੰ ਘੱਟੋ ਘੱਟ ਪਾਣੀ ਪਾ ਦਿਓ, ਜੇ ਪਾਣੀ ਨਹੀਂ ਪਾ ਸਕਦੇ ਤਾਂ ਘੱਟੋ ਘੱਟ ਤੋੜੋ ਨਾ, ਖਰਾਬ ਨਾ ਕਰੋ ਵੀ ਸਾਡੇ ਘਰ ਦੇ ਮੂਹਰੇ ਆ ਗਿਆ, ਸਾਡੇ ਸਾਡਾ ਤੋਂ ਲਾਂਘਾ ਬੰਦ ਹੋ ਗਿਆ। ਉਹਨੂੰ ਕੋਸ਼ਿਸ਼ ਕਰੋ ਪਾਲੋ ਤਾਂ ਜੋ ਉੱਥੋਂ ਪ੍ਰੋਪਰ ਆਕਸੀਜਨ ਲੈ ਸਕੋ। ਸੋ ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਇਹੀ ਹੈ ਵੀ ਬੂਟਿਆਂ ਦੀ ਸੰਭਾਲ ਕਰੋ, ਇਹ ਸਾਡੇ ਲਈ, ਸਾਡੇ ਸਾਰਿਆਂ ਦੇ ਲਈ ਬਹੁਤ ਜ਼ਰੂਰੀ। ਬਹੁਤ ਬਹੁਤ ਧੰਨਵਾਦ।
ਮਿਸ਼ਨ ਹਰਿਆਲੀ ਲਈ ਇਕੱਤਰ ਹੋਏ ਗੁਰਿੰਦਰ ਸਿੰਘ ਮਹਿੰਦੀ ਰੱਤਾ, ਮਨਜੀਤ ਸਿੰਘ ਢਿੱਲੋਂ, ਰਾਜ ਅਗਰਵਾਲ ਤੇ ਹੋਰ ਵੀ ਬਹੁਤ ਸਾਰੇ ਸੱਜਣ ਜੋ ਸਮਾਜ ਸੇਵੀ ਸੰਸਥਾ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਵੱਲੋਂ ਅੱਜ ਮਿਸ਼ਨ ਹਰਿਆਲੀ ਵਾਸਤੇ ਇਕੱਤਰ ਹੋਏ ਹੈ ਔਰ ਉਹਨਾਂ ਨੇ ਲੋਕਾਂ ਨੂੰ ਸੁਨੇਹਾ ਲਾਇਆ ਕਿ ਜੋ ਦਰਖਤਾਂ ਦੀ ਘਾਟ ਹੋਣ ਕਾਰਨ ਔਰ ਆਕਸੀਜਨ ਘੱਟ ਮਿਲਣ ਕਾਰਨ ਸਾਨੂੰ ਦਿੱਕਤਾਂ ਆ ਰਹੀਆਂ ਔਰ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਵੱਧ ਰਹੀਆਂ, ਉਹਨਾਂ ਵਾਸਤੇ ਸਾਨੂੰ ਦਰਖਤ ਲਾਉਣੇ ਬਹੁਤ ਜ਼ਰੂਰੀ ਹੈ, ਜਿਸ ਕਾਰਨ ਜਿਹੜੀ ਸਾਡੀ ਆਕਸੀਜਨ ਹੈ ਉਹ ਸਾਡੀ ਪੂਰੀ ਹੋ ਸਕੇ ਅਤੇ ਵੱਧ ਤੋਂ ਵੱਧ ਦਰਖਤ ਲਾ ਕੇ ਉਹਨਾਂ ਦਾ ਪਾਲਣ ਪੋਸ਼ਣ ਵੀ ਹੈ ਜਿਹੜਾ ਉਹ ਕੀਤਾ ਜਾ ਸਕੇ। ਇਹਨਾਂ ਨੇ ਟਾਰਗੇਟ ਰੱਖਿਆ ਕਿ ਇੱਕੀ ਤੋਂ ਇਕੱਤੀ ਹਜ਼ਾਰ ਦਰਖਤ ਜੋ ਹੈ ਅਸੀਂ ਲਾਵਾਂਗੇ, ਇਸ ਤੋਂ ਵੱਧ ਵੀ ਲਾ ਸਕਦੇ ਹਾਂ, ਅਤੇ ਸਾਰੇ ਲੋਕਾਂ ਦਾ ਸਹਿਯੋਗ ਵੀ ਮੰਗਿਆ ਬਈ ਇਹਨਾਂ ਦਾ ਜੋ ਅਸੀਂ ਦਰਖਤ ਲਾਵਾਂਗੇ, ਉਹਨਾਂ ਦਾ ਪਾਲਣ ਪੋਸ਼ਣ ਹੈ ਜਿਹੜਾ ਜਿਹੜਾ ਵੀ ਉੱਥੇ ਨਜ਼ਦੀਕ ਹੈ ਦਰਖਤ ਲੱਗਣ ਦੇ, ਉਹ ਪਾਣੀ ਵੀ ਪਾਵੇ, ਉਹਦੀ ਦੇਖ ਰੇਖ ਵੀ ਕਰੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।